ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਅਸੀਂ ਸ਼ਾਮ ਦੀਵਾਨੇ ਆਂ, ਅਸੀਂ ਸ਼ਾਮ ਦੀਵਾਨੇ ਆਂ, ਕੋਈ ਦਰ ਜੱਚਦਾ ਨਹੀਂ ਖਾਟੂ ਵਾਲੇ ਦੇ ਦੀਵਾਨੇ ਆਂ, ਕੋਈ ਦਰ ਜੱਚਦਾ ਨਹੀਂ ਖਾਟੂ ਵਾਲੇ ਦੇ ਦੀਵਾਨੇ ਆਂ।
ਨਹੀਂ ਦਿੰਦਾ ਕੈਮਰਾ ਵੇਖ।
ਤੂੰ ਹਾਰੇ ਦਾ ਸਹਾਰਾ ਏ, ਤੂੰ ਹਾਰੇ ਦਾ ਸਹਾਰਾ ਏ, ਮੇਰਾ ਵੀ ਸਹਾਰਾ ਬਣ ਜਾ, ਮੇਰਾ ਕੋਈ ਨਾ ਸਹਾਰਾ ਏ, ਮੇਰਾ ਵੀ ਸਹਾਰਾ ਬਣ ਜਾ, ਮੇਰਾ ਕੋਈ ਨਾ ਸਹਾਰਾ ਏ। ਜੈ ਸ਼੍ਰੀ ਸ਼ਾਮ।
ਭਜਨ ਸਮਰਾਟ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਬੜਾ ਪਿਆਰ ਮਿਲਿਆ। ਹੁਣ ਪਹਿਲਾਂ ਅੰਮ੍ਰਿਤਸਰ ਰਹਿੰਦੇ ਸੀਗੇ, ਹੁਣ ਦਿੱਲੀ ਜਾ ਕੇ ਵਸ ਚੁੱਕੇ ਨੇ। ਸੋ ਬੜਾ ਪਿਆਰ ਮਿਲਦਾ ਪਿਆ ਖਾਟੂ ਸ਼ਾਮ ਜੀ ਦਾ ਤੇ ਉਹਨਾਂ ਦਾ ਆਸ਼ੀਰਵਾਦ ਵੀ ਮਿਲਦਾ ਹੈ ਤੇ ਜਿੱਥੇ ਵੀ ਜਾਂਦੇ ਨੇ ਤੇ ਬੱਲੇ ਬੱਲੇ ਕਰਾ ਦਿੰਦੇ ਨੇ ਖਾਟੂ ਸ਼ਾਮ ਜੀ ਦੇ ਭਜਨ ਗਾ ਕੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਤੇਜੀ ਬ੍ਰਦਰ ਤੇਜੀ ਬ੍ਰਦਰ ਬਟਾਲਾ ਦੀ ਧਰਤੀ ਤੇ ਪਹੁੰਚੇ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਤੇ ਨਾਲ ਦੀ ਨਾਲ ਸਵਾਗਤ ਕਿੱਦਾਂ ਦਾ ਹੋਇਆ ਬਟਾਲਾ ਦੀ ਧਰਤੀ ਤੇ ਪਹੁੰਚਣ ਤੇ ਆਪਾਂ ਗੱਲਬਾਤ ਕਰਾਂਗੇ।
ਸ਼ਾਮ।
ਜੈ ਸ਼੍ਰੀ ਖਾਟੂ ਸ਼ਾਮ ਜੀ ਕੀ।
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਸ਼ਾਮ ਜੀ।
ਤੇਜੀ ਬ੍ਰਦਰ, ਕਿੰਨੀ ਉਮਰ ਸੀਗੀ ਜਦੋਂ ਇਸ ਲਾਈਨ ਦੇ ਵਿੱਚ ਪੈ ਗਏ ਹੋ ਤੁਸੀਂ?
ਅਸੀਂ ਛੋਟੇ ਹੁੰਦੇ ਤੋਂ ਹੀ ਪ੍ਰਚਾਰ ਕਰਦੇ ਪਏ, ਜਿਸ ਤਰ੍ਹਾਂ ਆਪਾਂ ਪਾਪਾ ਜਾਗਰਣ ਕਰਦੇ ਸੀ ਸ਼ੁਰੂ ਤੋਂ, ਤੇ ਪਾਪਾ ਨੂੰ ਦੇਖ ਦੇਖ ਕੇ, ਪਾਪਾ ਮਾਤਾ ਰਾਣੀ ਦੇ ਜਾਗਰਣ ਕਰਦੇ ਸੀ, ਉਹਨਾਂ ਨੂੰ ਦੇਖ ਦੇਖ ਕੇ ਸਿੱਖਦੇ ਰਹੇ, ਨਾਲ ਨਾਲ ਜਾਂਦੇ ਸੀ ਉਹਨਾਂ ਦੇ। ਜੋ ਜੋ ਵੱਡੇ ਹੁੰਦੇ ਗਏ, ਪਾਪਾ ਭੇਟਾ ਗਾਉਂਦੇ ਸੀ, ਉਹਨਾਂ ਦੇ ਨਾਲ ਭੇਟਾ ਗਾਉਂਦੇ ਸੀ, ਤੇ ਜੋ ਜੋ ਵੱਡੇ ਹੁੰਦੇ ਗਏ ਫਿਰ ਆਪਾਂ ਨਾਲ ਸਟੱਡੀ ਕੰਪਲੀਟ ਕੀਤੀ ਆਪਣੀ। ਸਟੱਡੀ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਜਾਗਰਣ ਕਰਨੀ ਸ਼ੁਰੂ ਕੀਤੀ ਥੋੜ੍ਹੀ ਚਿਰ, ਫਿਰ ਕਿਸੇ ਨੇ ਸਾਨੂੰ ਬਾਬਾ ਸ਼ਾਮ ਜੀ ਨਾਲ ਮਿਲਾ ਦਿੱਤਾ। ਬਸ ਬਾਬਾ ਸ਼ਾਮ ਜੀ ਦਾ ਉਸ ਤੋਂ ਬਾਅਦ ਪੰਜ ਸਾਲ ਹੋ ਗਏ ਸਾਨੂੰ ਅੱਜ ਬਾਬਾ ਸ਼ਾਮ ਜੀ ਦੇ ਨਾਲ ਜੁੜੇ ਹੋਏ, ਤੇ ਬਸ ਉਦੋਂ ਦੇ ਜੁੜੇ ਹੋਏ ਆ। ਫਿਰ ਪਿੱਛੇ ਅੱਜ ਤੋਂ ਬਾਅਦ ਕਦੀ ਮੁੜ ਕੇ ਨਹੀਂ ਵੇਖਿਆ ਬਾਬਾ ਸ਼ਾਮ ਜੀ ਦੇ। ਬਸ ਅੱਗੇ ਵਧੀ ਜਾ ਰਹੇ, ਵਧੀ ਜਾ ਰਹੇ। ਬਾਬਾ ਦੀ ਬੜੀ ਕਿਰਪਾ, ਬਾਬਾ ਜੀ ਨੇ ਅੱਜ ਸਭ ਕੁਝ ਦਿੱਤਾ ਹੈ। ਜਦੋਂ ਦੇ ਉਹਨਾਂ ਦੇ ਨਾਲ ਜੁੜੇ ਆ, ਅੱਜ ਸਾਨੂੰ ਉਹ ਸਭ ਕੁਝ ਮਿਲਿਆ ਜੋ ਅਸੀਂ ਅੱਜ ਤੋਂ ਪੰਜ ਸਾਲ ਪਹਿਲੇ ਨਹੀਂ ਪਾਇਆ ਸੀ। ਤੇ ਬੜੀ ਕਿਰਪਾ ਹੈ ਬਾਬਾ ਸ਼ਾਮ ਜੀ ਦੀ, ਤੇ ਅੱਜ ਉਹਨਾਂ ਦੇ ਕਿਰਪਾ ਦੇ ਨਾਲ ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ।
ਤੇਜੀ ਬ੍ਰਦਰ ਦਾ ਤੇ ਨਾਮ ਬੜਾ ਮਸ਼ਹੂਰ ਹੈ ਬਾਬਾ ਖਾਟੂ ਸ਼ਾਮ ਜੀ ਦੀ ਕਿਰਪਾ ਨਾਲ।
ਜੀ। ਜੀ ਜੀ।
ਤੇ ਤੇਜੀ ਬ੍ਰਦਰ ਦਾ ਜਿਹੜਾ ਰੀਅਲ ਨਾਮ ਕੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ ਹਾਂਜੀ, ਮੈਂ ਵੱਡਾ ਬ੍ਰਦਰ ਹਾਂ, ਮੇਰਾ ਰਾਹੁਲ ਨਾਮ ਹੈ ਤੇ ਛੋਟ
ਜੀ, ਛੋਟੇ ਬ੍ਰਦਰ ਦਾ ਕੀ ਨਾਮ ਤੁਹਾਡਾ ਸਰ?
ਰੋਹਿਤ ਕੁਮਾਰ।
ਰੋਹਿਤ ਕੁਮਾਰ।
ਹਾਂਜੀ ਹਾਂਜੀ।
ਕਿੰਨੀ ਕੁ ਕਿਰਪਾ ਫਿਰ ਰੋਹਿਤ ਤੇ ਇਹ ਕੀ ਨਾਮ ਤੁਹਾਡਾ?
ਮੇਰਾ ਰਾਹੁਲ ਕੁਮਾਰ।
ਰਾਹੁਲ ਤੇ ਰੋਹਿਤ ਇੱਕੋ ਰਾਸ਼ੀ ਦੇ ਤੁਸੀਂ ਬ੍ਰਦਰ ਹੋ, ਤੇ ਕਿੰਨੀ ਕੁ ਕਿਰਪਾ ਫਿਰ ਖਾਟੂ ਸ਼ਾਮ ਜੀ ਦੀ ਤੇ ਕਿੰਨਾ ਕੁ ਪਿਆਰ ਮਿਲਦਾ ਪਿਆ ਫਿਰ ਲੋਕਾਂ ਦਾ?
ਜੀ।
ਕਿੱਥੇ ਕਿੱਥੇ ਜਾਂਦੇ ਹੋ ਤੇ ਭਜਨ ਤੁਸੀਂ ਗਾਉਂਦੇ ਹੋ ਤੇ ਖਾਟੂ ਸ਼ਾਮ ਜੀ ਨੂੰ ਅ, ਜੋੜਦੇ ਹੋ ਲੋਕਾਂ ਦੇ ਨਾਲ, ਕਿੰਨਾ ਕੁ ਪਿਆਰ ਮਿਲ ਰਿਹਾ, ਕਿੱਥੋਂ ਕਿੱਥੋਂ?
ਬਹੁਤ ਬਹੁਤ ਪਿਆਰ ਮਿਲ ਰਿਹਾ ਖਾਟੂ ਸ਼ਾਮ ਜੀ ਦਾ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਸੀ। ਇੰਨਾ ਸੋਚਿਆ ਨਹੀਂ ਸੀ ਕਿ ਬਾਬਾ ਸ਼ਾਮ ਜੀ ਸਾਨੂੰ ਇੰਨੀ ਤਰੱਕੀ ਬਖਸ਼ਣਗੇ। ਬਹੁਤ ਪਿਆਰ ਮਿਲਿਆ ਇਹਨਾਂ ਦਾ।
ਕਿ ਅੱਜ ਉਹਨਾਂ ਦੀ ਵਜ੍ਹਾ ਦੇ ਨਾਲ ਆਪਾਂ ਪੂਰਾ ਦੇਸ਼ ਘੁੰਮ ਰਹੇ ਹਾਂ, ਪੂਰਾ ਪ੍ਰਚਾਰ ਕਰ ਰਹੇ ਹਾਂ ਬਾਬਾ ਜੀ ਦਾ। ਉਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਆਪਣੀ ਸੇਵਾ ਦਿੱਤੀ ਹੈ, ਛੋਟੀ ਛੋਟੀ ਉਮਰਾਂ ਦੇ ਵਿੱਚ ਸਾਨੂੰ ਸੇਵਾ ਦਿੱਤੀ ਤੇ ਉਹਨਾਂ ਦਾ ਪ੍ਰਚਾਰ ਕਰ ਰਹੇ ਹਾਂ। ਬਾਬਾ ਸ਼ਾਮ ਇਸ ਤਰ੍ਹਾਂ ਹੀ ਸਾਡੇ ਤੇ ਕਿਰਪਾ ਬਣਾਏ ਰੱਖੇ ਤੇ ਸਾਰਿਆਂ ਤੇ ਕਿਰਪਾ ਬਣਾਏ ਰੱਖੇ ਆਪਣੀ। ਤੇ ਬਾਕੀ ਅਸ ਇਹੀ ਹੈ ਕਿ ਬਸ ਜਿੰਨਾ ਹੋ ਸਕੇ ਬਾਬਾ ਸ਼ਾਮ ਜੀ ਦੇ ਨਾਲ ਜੁੜੋ, ਜੋ ਤੁਹਾਨੂੰ ਚਾਹੀਦਾ ਬਾਬਾ ਸ਼ਾਮ ਜੀ ਜ਼ਰੂਰ ਦੇਣਗੇ। ਇਹ ਕਲਯੁਗ ਦੇ ਅਵਤਾਰੀ ਨੇ, ਹਜੇ ਤੱਕ ਕੁਝ ਵੀ ਨਹੀਂ ਹੋਇਆ, ਤੁਸੀਂ ਅੱਗੇ ਅੱਗੇ ਦੇਖੋ, ਬਹੁਤ ਪ੍ਰਚਾਰ ਹੋਣ ਵਾਲਾ ਇਹਨਾਂ ਦੇ ਘਰ। ਹਰ ਘਰ ਦੇ ਵਿੱਚ ਬਾਬਾ ਸ਼ਾਮ ਜੀ ਦੀ ਜੋਤ ਜਗੇਗੀ ਇੱਕ ਟਾਈਮ ਵਿੱਚ। ਤੇ ਜਿੰਨੇ ਜਲਦੀ ਹੋ ਸਕੇ ਤੁਸੀਂ ਆਪਣਾ ਖਾਟੂ ਸ਼ਾਮ ਜਾਓ ਤੇ ਆਪਣੀਆਂ ਅਰਦਾਸਾਂ ਜਿੰਨੀਆਂ ਵੀ ਲਗਾ ਕੇ ਆਓ, ਤੁਹਾਡੀਆਂ ਅਰਦਾਸਾਂ ਜ਼ਰੂਰ ਪੂਰੀਆਂ ਹੋਣਗੀਆਂ।
ਸੋ ਤੇਜੀ ਬ੍ਰਦਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਆ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਕਿਉਂਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਬੱਚਾ ਕਿਤੇ ਨਾ ਕਿਤੇ ਪਹੁੰਚ ਜਾਂਦਾ ਹੈ।
ਹਾਂਜੀ।
ਤੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿਹਦੀ ਕਿਹਦੀ ਸਪੋਰਟ ਰਹੀ ਹੈ ਤੇ ਕਿਹਨਾਂ ਦਾ ਆਸ਼ੀਰਵਾਦ ਮਿਲਿਆ। ਮਾਤਾ ਪਿਤਾ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਇੱਕੋ ਰਾਸ਼ੀ ਦੇ ਤੁਸੀਂ ਹੈਗੇ ਹੋ ਤੇ ਤੇਜੀ ਬ੍ਰਦਰ ਛਾਇਆ ਪਿਆ ਦਿੱਲੀ ਤੱਕ ਕੀ ਸਾਰੇ ਪੰਜਾਬ ਦੇ ਵਿੱਚ। ਇਹ ਦੱਸੋ ਜੀ, ਪ- ਪਰਿਵਾਰ ਦੇ ਵਿੱਚ ਕੌਣ ਕੌਣ?
ਹਾਂਜੀ।
ਸਾਡੇ ਪਰਿਵਾਰ ਦੇ ਵਿੱਚ ਮੈਂ, ਮੇਰਾ ਬ੍ਰਦਰ ਤੇ ਮੇਰੇ ਫਾਦਰ ਸਾਹਿਬ ਨੇ। ਤੇ ਮੰਮੀ ਜੀ ਦੀ ਡੈਥ ਹੋ ਗਈ ਅੱਜ ਤੋਂ ਸੱਤ ਮਹੀਨੇ ਪਹਿਲੇ, ਉਹਨਾਂ ਨੂੰ ਹਾਰਟ ਅਟੈਕ ਆ ਗਿਆ ਸੀ ਤੇ ਉਸ ਤੋਂ ਬਾਅਦ ਸੱਤ ਮਹੀਨੇ ਹੋ ਗਏ ਅੱਜ, ਤੇ ਕਾਫੀ ਟਾਈਮ ਤੋਂ ਆਪਾਂ ਡਿਪਰੈਸ ਰਹੇ ਹਾਂ।
ਦੀਦੀ।
ਸਾਡੀ ਦੀਦੀ ਵੀ, ਉਹਨਾਂ ਦੀ ਸ਼ਾਦੀ ਹੋ ਚੁੱਕੀ ਹੋਈ ਹੈ, ਉੱਤਰਾਖੰਡ 'ਚ ਉਹਨਾਂ ਦੀ ਮੈਰਿਜ ਹੋਈ ਹੈ। ਤੇ ਫਿਰ ਬਸ ਆਪਾਂ ਹੁਣ ਆਪਾਂ ਹੀ ਹੈਗੇ ਹਾਂ ਬਸ। ਬਟ ਇਹ ਕਿ ਸਾਡੇ ਨਾਲ ਮੰਮੀ ਦੀ ਬਲੇਸਿੰਗਸ ਹੈ, ਆਸ਼ੀਰਵਾਦ ਹੈਗਾ, ਆਪਾਂ ਅੱਗੇ ਵਧ ਰਹੇ ਹਾਂ, ਉਹਨਾਂ ਦੇ ਜੋ ਸੁਪਨੇ ਆ ਪੂਰੇ ਕਰਨੇ ਆ। ਬਸ ਉਹਨਾਂ ਦੇ ਆਸ਼ੀਰਵਾਦ ਕਰਕੇ ਹੀ ਅੱਜ ਇੱਥੋਂ ਤੱਕ ਪਹੁੰਚੇ ਆਪਾਂ। ਮਾਂ ਪਿਓ ਦੇ ਆਸ਼ੀਰਵਾਦ ਤੋਂ ਬਿਨਾਂ ਆਪਾਂ ਕੁਛ ਕੁਛ ਨਹੀਂ ਹੈ, ਇਹ ਤਾਂ ਤੁਹਾਨੂੰ ਵੀ ਪਤਾ ਹੈ।
ਮੰਮਾ ਨੂੰ ਜੀ ਜੀ।
ਬਸ ਉਹਨਾਂ ਦੀ ਬਲੇਸਿੰਗ ਕਰਕੇ ਅੱਜ ਇੱਥੇ ਬੈਠੇ ਆ, ਤੁਸੀਂ ਆਏ, ਇੰਨਾ ਪਿਆਰ ਦੇ ਰਹੇ ਹੋ। ਬਟਾਲਾ ਦੀ ਧਰਤੀ, ਬਟਾਲਾ ਵਾਲੇ ਇੰਨਾ ਪਿਆਰ ਦੇ ਰਹੇ ਆ। ਅੱਜ ਪਹਿਲੀ ਵਾਰ ਅਸੀਂ ਪੂਰੀ ਦੁਨੀਆ ਘੁੰਮਦੇ, ਪਰ ਜੋ ਬਟਾਲਾ ਵਾਲਿਆਂ ਨੇ ਸਾਡਾ ਸਵਾਗਤ ਕੀਤਾ ਹੈ, ਮੈਂ ਨਹੀਂ ਕਹਿਣਾ ਕਿ ਅੱਜ ਤੱਕ ਕਿਸੇ ਨੇ ਕੀਤਾ ਹੈਗਾ। ਬਹੁਤ ਪਿਆਰ ਦਿੱਤਾ ਹੈ ਉਹਨਾਂ ਨੇ।
ਸੋ ਕਿੱਦਾਂ ਲੱਗਦਾ ਕਿ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਮਾਂ ਮਾਤਾ ਕਰਕੇ, ਮਾਤਾ ਜੀ ਕਰਕੇ, ਅਹ, ਚੰਗੀ ਸਿੱਖਿਆ ਕਰਕੇ, ਮਾਤਾ ਪਿਤਾ ਕਰਕੇ ਤੁਹਾਨੂੰ ਅੱਜ ਸਵਾਗਤ ਮਿਲਿਆ ਬਟਾਲਾ ਦੀ ਧਰਤੀ ਤੇ, ਤੇ ਕਿੰਨਾ ਕੁ ਮਾਣ ਮਹਿਸੂਸ ਹੋਇਆ ਫਿਰ?
ਮਾਂ ਪਿਓ ਕਰਕੇ ਨਹੀਂ ਅਸੀਂ ਜੋ ਵੀ ਅੱਜ ਜੋ ਵੀ ਹੈ, ਮਾਂ ਪਿਓ ਦੇ ਸੰਸਕਾਰ ਹੁੰਦੇ ਆ ਤੇ ਬੱਚਾ ਚੰਗੇ ਰਾਹ ਪੈਂਦਾ ਹੈ। ਮਾਂ ਪਿਓ ਦੇ ਸੰਸਕਾਰ ਹੁੰਦੇ ਤੇ ਬੱਚਾ ਵਿਗੜਦਾ ਹੈ। ਇਹ ਮਾਂ ਪਿਓ ਦੇ ਹੱਥ ਹੀ ਹੁੰਦਾ ਬਚਪਨ ਤੋਂ, ਜੇ ਉਹਨਾਂ ਦੇ ਕੰਨ ਪੁੱਟੇ ਹੋਣ ਤੇ ਉਹ ਸਹੀ ਰਾਹ ਚਲੇ ਜਾਂਦੇ ਆ, ਨਾ ਜਾਣ ਤੇ ਨਹੀਂ। ਇਹ ਮਾਂ ਪਿਓ ਦੇ ਹੱਥ 'ਚ। ਅੱਜ ਆਪਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਭਗਤੀ ਵੱਲ ਲਾਓ, ਜਿੰਨਾ ਹੋ ਸਕੇ ਇਹਨਾਂ ਨੂੰ ਭਜਨਾਂ ਵੱਲ ਲਾਓ, ਬਾਬਾ ਸ਼ਾਮ ਜੀ ਦੇ ਨਾਲ ਜੋੜੋ। ਜਿਹੜਾ ਬੱਚਾ ਅੱਜ ਬਾਬਾ ਸ਼ਾਮ ਦੇ ਨਾਲ ਜੁੜਿਆ ਨਾ, ਉਹ ਹਮੇਸ਼ਾ ਸਹੀ ਰਾਹ ਹੀ ਜਾਂਦਾ ਹੈ। ਆਪਾਂ ਖੁਦ ਦੇਖੇ ਨਿੱਕੇ ਨਿੱਕੇ ਬੱਚੇ ਹੈ, ਨਿੱਕੇ ਨਿੱਕੇ ਬੱਚੇ ਬਾਬਾ ਸ਼ਾਮ ਦੇ ਭਜਨ ਗਾਉਂਦੇ ਆ, ਤਾਂ ਅੱਜ ਉਹਨਾਂ ਦੇ ਮਾਪੇ ਬਹੁਤ ਖੁਸ਼ ਨੇ, ਕਿਉਂਕਿ ਉਸ ਤੋਂ ਬਾਅਦ ਫਿਰ ਮਾਪਿਆਂ ਨੂੰ ਕਰਨ ਦੀ ਕੋਈ ਫਿਕਰ ਦੀ ਲੋੜ ਨਹੀਂ ਹੁੰਦੀ। ਉਸ ਤੋਂ ਬਾਅਦ ਬਾਬਾ ਸ਼ਾਮ ਹੀ ਉਹਨਾਂ ਦੀ ਬਾਂਹ ਫੜਦਾ, ਉਹੀ ਲੈ ਕੇ ਜਾਂਦਾ ਉਹਨਾਂ ਨੂੰ ਸਹੀ ਰਾਹ। ਤੇ ਸਾਡੀ ਮੰਮੀ ਨੇ, ਸਾਡੇ ਪਾਪਾ ਨੇ ਸਾਨੂੰ ਹਮੇਸ਼ਾ ਭਗਤੀ ਦੇ ਲਾਈਨ 'ਚ ਜੋੜ ਕੇ ਰੱਖਿਆ। ਉਹਨਾਂ ਨੂੰ ਪਤਾ ਜੇ ਇਹ ਭਗਵਾਨ ਨਾਲ ਜੁੜ ਗਏ ਫਿਰ ਕਿਤੇ ਗਲਤੀ ਸੰਗਤੀ ਨਹੀਂ ਪੈਂਦੀ। ਨਹੀਂ ਤੇ ਪੰਜਾਬ ਤੇ ਥੋੜਾ ਪਹਿਲੇ ਨਸ਼ਿਆਂ ਦੇ ਕਰਕੇ ਥੋੜਾ ਸਾ ਹੈਗਾ ਸੀ ਬਦਨਾਮ, ਬਟ ਹੁਣ ਪੰਜਾਬ ਵੀ ਸਾਫ਼ ਹੋ ਗਿਆ, ਕਿਉਂਕਿ ਪੰਜਾਬ ਦਾ ਨਿੱਕਾ ਨਿੱਕਾ ਬੱਚਾ ਵੀ ਅੱਜ ਭਗਤੀ ਦੀ ਲਾਈਨ ਨਾਲ ਜੁੜ ਗਿਆ ਤੇ ਬੜੀ ਖੁਸ਼ੀ ਹੁੰਦੀ ਹੈ ਆਪਣਾ ਪੰਜਾਬ, ਪੰਜਾਬ ਦੇ ਬੱਚੇ ਨਾਮ ਰੋਸ਼ਨ ਕਰਦੇ ਆਪਣੇ ਮਾਂ ਪਿਓ ਦਾ। ਬਸ ਇਸ ਤਰ੍ਹਾਂ ਹੀ ਹੈ ਕਿ ਆਪਣੇ ਬੱਚਿਆਂ ਨੂੰ ਬਾਬਾ ਸ਼ਾਮ ਨਾਲ ਜੋੜੋ ਤੇ ਉਸ ਤੋਂ ਬਾਅਦ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਪਏਗੀ ਤੁਹਾਨੂੰ।
ਤੁਸੀਂ ਕਿਹਾ ਕਿ ਛੋਟੇ ਛੋਟੇ ਬੱਚੇ ਖਾਟੂ ਸ਼ਾਮ ਜੀ ਦੇ ਭਜਨ ਗਾਉਂਦੇ ਨੇ, ਪਰ ਮੈਂ ਅੱਜ ਕਹੂੰਗਾ ਕਿ ਤੁਸੀਂ ਵੀ ਛੋਟੇ ਬੱਚੇ ਸੀ, ਉਹਨਾਂ ਦਾ ਆਸ਼ੀਰਵਾਦ ਮਿਲਿਆ ਤੇ ਤੁਸੀਂ ਅੱਜ ਇੱਥੋਂ ਤੱਕ ਪਹੁੰਚੇ ਹੋ।
ਜੀ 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 ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਵਾਂਗੇ ਕਿ ਹੋਰ ਕੁਝ ਨਹੀਂ ਦੁਨੀਆ ਵਿੱਚ ਹੈਗਾ, ਕੋਈ ਵੀ ਆਪਣਾ ਨਹੀਂਗਾ। ਆਪਣੇ ਮਾਂ ਪਿਓ ਦੀ ਸੇਵਾ ਜ਼ਰੂਰ ਕਰੋ। ਮਾਂ ਇੱਕ ਐਸੀ ਚੀਜ਼ ਹੈ, ਜਿਸ ਦਿਨ ਮਾਂ ਚਲੀ ਜਾਂਦੀ ਹੈ ਨਾ ਜ਼ਿੰਦਗੀ ਤੇ, ਉਸ ਤੋਂ ਬਾਅਦ ਬੱਚਾ ਖਤਮ ਹੋ ਜਾਂਦਾ ਹੈ। ਇਸ ਲਈ ਆਪਣੇ ਮਾਂ ਪਿਓ ਦੀ ਕਦਰ ਜ਼ਰੂਰ ਕਰੋ, ਆਪਣੇ ਮਾਂ ਪਿਓ ਦੀ ਹਰ ਗੱਲ ਮੰਨੋ। ਜਦੋਂ ਤੱਕ ਉਹ ਸਾਡੇ ਕੋਲ ਆਉਂਦੇ, ਅਸੀਂ ਕਦਰ ਨਹੀਂ ਕਰਦੇ। ਇਸ ਲਈ ਆਪਣੇ ਮਾਂ ਪਿਓ ਦਾ ਕਹਿਣਾ ਮੰਨੋ। ਜੋ ਕਹਿੰਦੇ ਨੇ ਬਹੁਤ ਸਹੀ ਕਹਿੰਦੇ ਨੇ, ਜਿੱਥੇ ਲੈ ਕੇ ਜਾਂਦੇ ਨੇ ਉਹ ਸਹੀ ਕਰਦੇ ਨੇ। ਇਸ ਲਈ ਬਾਰ-ਬਾਰ ਅਸੀਂ ਮਾਂ ਪਿਓ ਲਈ ਇਸ ਲਈ ਕਹਿ ਰਹੇ ਹਾਂ ਕਿਉਂਕਿ ਬਾਅਦ ਚ ਬਹੁਤ ਦਰਦ ਹੁੰਦਾ। ਜਿਸ ਦਿਨ ਮਾਂ ਜਾਂ ਬਾਪ ਦਾ ਸਾਇਆ ਸਿਰ ਤੋਂ ਉੱਠ ਜਾਂਦਾ ਨਾ, ਤਾਂ ਸੰਸਾਰ ਬੱਚੇ ਦਾ ਖਤਮ ਹੋ ਜਾਂਦਾ। ਇਸ ਲਈ ਕਹਿ ਰਹੇ ਹਾਂ, ਮਾਂ ਪਿਓ ਦੀ ਸੇਵਾ ਜ਼ਰੂਰ ਕਰੋ, ਆਪਣੇ ਮਾਂ ਨੂੰ ਪਿਆਰ ਜ਼ਰੂਰ ਕਰੋ। ਮਾਂ ਤੋਂ ਬਾਅਦ ਜ਼ਿੰਦਗੀ 'ਚ ਕੋਈ ਨਹੀਂ, ਨਾ ਚਾਚੀਆਂ, ਨਾ ਤਾਈਆਂ, ਨਾ ਮਾਸੀਆਂ, ਕੋਈ ਸਾਥ ਨਹੀਂ ਦਿੰਦਾ, ਕੋਈ ਵੀ ਸਾਥ ਨਹੀਂ ਦਿੰਦਾ।
ਕੋਈ ਨਹੀਂ ਪੁੱਛਦਾ।
ਇਸ ਲਈ ਆਪਣੀ ਮਾਂ ਦੀ ਕਦਰ ਕਰੋ, ਮਾਂ ਨੂੰ ਪਿਆਰ ਕਰੋ।
ਤਾਂ ਹੀ ਕਹਿੰਦੇ
ਮਾਂ ਨੂੰ ਪਿਆਰ ਕਰੋਗੇ ਤਾਂ ਦੁ- ਦੁਨੀਆ ਵਿੱਚ ਸਭ ਕੁਝ ਮਿਲੇਗਾ, ਬਾਬਾ ਸ਼ਾਮ ਵੀ ਤੁਹਾਨੂੰ ਆਸ਼ੀਰਵਾਦ ਦੇਗਾ। ਜੇ ਤੁਸੀਂ ਆਪਣੀ ਮਾਂ ਪਿਓ ਦੀ ਕਦਰ ਨਹੀਂ ਕੀਤੀ, ਤੁਹਾਨੂੰ ਬਾਬਾ ਸ਼ਾਮ ਜੀ ਨੇ ਵੀ ਨਹੀਂ ਪੁੱਛਣਾ, ਕਿਉ- ਕਿਉਂਕਿ ਉਹ ਵੀ ਤੁਹਾਨੂੰ ਤਾਈਓ ਆਸ਼ੀਰਵਾਦ ਦੇਣਗੇ ਜੇ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਰੱਬ ਨੂੰ ਆਸ਼ੀ ਪਿਆਰ ਲੋਗੇ ਉਹਨਾਂ ਦਾ। ਇਸ ਲਈ ਕਹਿੰਦੇ ਹਾਂ, ਮਾਂ ਪਿਓ ਦਾ ਆਸ਼ੀਰਵਾਦ ਸਵੇਰੇ ਲਓ, ਸ਼ਾਮੀ ਲਓ, ਜਿੰਨਾ ਵੀ ਲੈ ਸਕਦੇ ਹੋ ਲੈ ਲਓ, ਜਿੰਨਾ ਪਿਆਰ ਉਹਨਾਂ ਤੋਂ ਲੈ ਸਕਦੇ ਹੋ, ਉਹਨਾਂ ਦੀ ਸੇਵਾ ਕਰ ਸਕਦੇ ਹੋ, ਕਰੋ। ਇੱਕ ਵਾਰੀ ਜਦੋਂ ਇਹ ਚੱਲ ਜਾਣ ਨਾ, ਤਾਂ ਦੁਨੀਆ 'ਚ ਕੋਈ ਨਹੀਂ ਤਾਂ ਪੁੱਛਣ ਵਾਲਾ। ਬਸ ਇੰਨਾ ਕਵਾਂਗੇ, ਮਾਂ ਪਿਓ ਨੂੰ ਪਿਆਰ ਕਰੋ ਬਸ।
ਸਾਡੇ ਪੰਜਾਬੀ 'ਚ ਵੀ ਕਹਿੰਦੇ, ਮਾਂ ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲਾਂ।
ਨਾਲਾ।
ਤੇ ਸਭ ਤੋਂ ਵੱਡੇ ਪਹਿਲੇ ਮਾਂ ਪਿਓ ਦੇ ਜਿਹਨੇ ਡਾਂਟ ਖਾ ਲਈ ਉਹੀ ਅੱਗੇ ਵਧਦਾ ਹੈ, ਤੇ ਜਿਹਨੇ ਨਹੀਂ ਖਾਧੀ ਬਸ ਫਿਰ ਗੁੱਸਾ ਕਰ ਲਓ ਜਾਂ ਫਿਰ ਅੱਗੇ ਵਧ ਜਾਓ, ਦੋ ਹੀ ਚੀਜ਼ਾਂ ਹੋ ਸਕਦੀਆਂ। ਤੇ ਬਸ ਆਪਣੇ ਮਾਂ ਪਿਓ ਨੂੰ ਕਦੀ ਨਾ ਭੁੱਲੋ, ਰੱਬ ਵੀ ਤਾਈਓ ਸੁਣਦਾ ਜੇ ਆਪਣੇ ਘਰ ਦੇ ਬੈਠੇ ਮਾਂ ਪਿਓ ਦੀ ਸੇਵਾ ਕਰੋਗੇ ਤੇ।
ਜੀ। ਸੋ ਤੇਜੀ ਬ੍ਰਦਰ ਹੋਣਾ ਨੂੰ ਇੱਕ ਬੇਨਤੀ ਹੈ ਕਿ ਤੁਸੀਂ ਬਟਾਲਾ ਪਹੁੰਚੇ ਹੋ, ਤੁਹਾਡਾ welcome ਹੈ, ਸਵਾਗਤ ਹੈ।
ਜੀ
ਬਟਾਲਾ ਵੀ ਗੁਰੂਆਂ ਪੀਰਾਂ ਦੀ ਧਰਤੀ ਕਹੀ ਗਈ ਹੈ।
ਜੀ ਜੀ।
ਪਵਿੱਤਰ ਸਥਾਨ ਨੇ ਇੱਥੇ ਤਿੰਨ, ਅਚਲੇਸ਼ਵਰ ਮੰਦਿਰ ਹੈ
ਜੀ
ਹਾਂਜੀ।
ਕਾਰਤਿਕ ਸਵਾਮੀ ਜੀ ਦਾ, ਤੇ ਨਾਲ ਦੀ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਕੰਧ ਸਾਹਿਬ ਗੁਰਦੁਆਰਾ ਸਾਹਿਬ ਹੈ, ਤੇ ਨਾਲ ਦੀ ਨਾਲ ਇੱਥੇ ਕਾਲੀ ਦੁਆਰਾ ਪ੍ਰਸਿੱਧ ਮੰਦਿਰ ਵੀ ਹੈ।
ਜੀ ਜੀ।
ਹੂੰ।
ਤੇ ਸਾਡੇ ਜਿਹੜੇ ਇਹ ਦਰਸ਼ਕ ਦੇਖਦੇ ਪਏ ਨੇ, ਉਹਨਾਂ ਨੂੰ ਫਿਰ ਦੋ ਲਾਈਨਾਂ ਭਜਨ ਦੀਆਂ ਸੁਣਾਓ, ਕਿਉਂਕਿ ਕਹਿੰਦੇ ਨੇ ਕਿ ਜਦੋਂ ਤੁਸੀਂ ਗਾਉਂਦੇ ਹੋ ਨਾ ਤੇ ਸਿੱਧੀ ਲਿਵ ਜਿਹੜੀ ਹੈ ਖਾਟੂ ਸ਼ਾਮ ਜੀ ਨਾਲ ਜੁੜ ਜਾਂਦੀ ਹੈ, ਤੇ ਐਦਾਂ ਦਾ ਹੀ ਭਜਨ ਗਾਓ ਕਿ ਜਿਹੜੀ ਸਿੱਧੀ ਲਿਵ ਜਿਹੜੀ ਹੈ ਜਿਹੜੇ ਦਰਸ਼ਕ ਦੇਖਦੇ ਪਏ ਨੇ ਉਹਨਾਂ ਦੀ ਲਿਵ ਉਹਨਾਂ ਦੇ ਨਾਲ ਜੁੜ ਜਾਏ। ਜੀ।
ਹਾਂਜੀ। ਹਾਂਜੀ।
ਇੱਕ ਅਰਜੀ ਦਾ ਭਜਨ ਸੁਣਾਉਂਦੇ ਹਾਂ ਤੁਹਾਨੂੰ ਬਾਬਾ ਸ਼ਾਮ ਜੀ ਦਾ, ਬਹੁਤ ਹੀ ਸੋਹਣਾ ਹੈ।
ਜੀ ਜੀ ਜੀ।
मेरी अर्जी है बाबा, तेरी मर्जी है बाबा, मेरी अर्जी है बाबा, तेरी मर्जी है बाबा, चाहे पार लगा दे, चाहे मुझको हरा दे, और कुछ ना मांगू तुझसे ओ सांवरे, और कुछ ना मांगू तुझसे ओ
सांवरे, दे दे चरणों में थोड़ी सी जगह सांवरे, दे दे चरणों में थोड़ी सी जगह सांवरे, मेरी अर्जी है बाबा तेरी मर्जी है बाबा, चाहे पार लगा दे चाहे मुझको हरा दे।
ਤੇਜੀ ਬ੍ਰਦਰ, ਬਹੁਤ ਵਧੀਆ ਆਵਾਜ਼ ਹੈ ਜੀ, ਵਾਕਿਆ ਹੀ ਸਿੱਧੀ ਖਾਟੂ ਸ਼ਾਮ ਜੀ ਦੇ ਨਾਲ ਲਿਵ ਜੁੜ ਜਾਂਦੀ ਹੈ। ਇਹ ਭਜਨ ਜਿਹੜਾ ਬੜਾ ਫੇਮਸ ਹੋਇਆ, ਬੜਾ ਪਿਆਰ ਲੋਕਾਂ ਨੇ ਦਿੱਤਾ, ਉਹ ਵੀ ਚੰਦ ਅ, ਲਾਈਨਾਂ ਸੁਣਾ ਦਿਓ।
ਅਸੀਂ ਸ਼ਾਮ ਦੀਵਾਨੇ ਆਂ, ਅਸੀਂ ਸ਼ਾਮ ਦੀਵਾਨੇ ਆਂ, ਕੋਈ ਦਰ ਜਚਦਾ ਨਹੀਂ ਖਾਟੂ ਵਾਲੇ ਦੇ ਦੀਵਾਨੇ ਆਂ, ਕੋਈ ਦਰ ਜਚਦਾ ਨਹੀਂ ਖਾਟੂ ਵਾਲੇ ਦੇ ਦੀਵਾਨੇ ਆਂ। ਤੂੰ ਹਾਰੇ ਦਾ ਸਹਾਰਾ ਏ, ਤੂੰ ਹਾਰੇ ਦਾ ਸਹਾਰਾ ਏ, ਮੇਰਾ ਵੀ ਸਹਾਰਾ ਬਣ ਜਾ, ਮੇਰਾ ਕੋਈ ਨਾ ਸਹਾਰਾ ਏ, ਮੇਰਾ ਵੀ ਸਹਾਰਾ ਬਣ ਜਾ, ਮੇਰਾ ਕੋਈ ਨਾ ਸਹਾਰਾ ਏ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਲਓ ਜੀ, ਬਹੁਤ ਵਧੀਆ ਆਵਾਜ਼ ਹੈ ਜੀ ਤੇਜੀ ਬ੍ਰਦਰ। ਛੋਟੇ ਛੋਟੇ ਬੱਚੇ ਸੀ, ਉਹਨਾਂ ਦੀ ਕਿਰਪਾ ਹੋਈ ਹੈ ਖਾਟੂ ਸ਼ਾਮ ਜੀ ਦੀ ਕਿ ਅੱਜ ਕਿਤੇ ਨਾ ਕਿਤੇ ਉਹਨਾਂ ਦਾ ਪ੍ਰਚਾਰ ਹਰ ਇੱਕ ਜਗ੍ਹਾ ਕਰਦੇ ਨੇ ਤੇ ਲੋਕ ਨੇ ਉਹਨਾਂ ਨਾਲ ਉਹਨਾਂ ਨੂੰ ਜੋੜਦੇ ਨੇ ਭਜਨਾਂ ਰਾਹੀਂ। ਸੋ ਆਪਾਂ ਲਾਸਟ ਇੱਕ ਸਵਾਲ ਕਰਨਾ ਹੈ, ਉਹਨਾਂ ਨਾਲ ਗੱਲ ਕਰਨੀ ਹੈ, ਉਸ ਤੋਂ ਬਾਅਦ ਕਲੋਜ਼ ਕਰਨਾ ਆਪਾਂ ਜੀ। ਤੇਜੀ ਬ੍ਰਦਰ ਜੀ, ਕਿੱਦਾਂ ਖਾਟੂ ਸ਼ਾਮ ਜੀ ਕੋਲ ਅਰਜੀ ਲੱਗਦੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਲਾਸਟ ਦੱਸ ਦਿਓ।
ਹਾਂਜੀ,
ਹਾਂਜੀ, ਜੇ ਤੁਸੀਂ ਕੋਈ ਆਪਣੀ ਮੰਨਤ ਮੰਗਣੀ ਹੈ, ਅਰਜੀ ਮੰਗਣੀ ਹੈ, ਕੁਝ ਵੀ ਕਰਨਾ ਹੈ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਨਾਰੀਅਲ ਲਓ, ਗਿਆਰਾਂ ਰੁਪਏ ਜਾਂ ਇੱਕੀ ਰੁਪਏ ਲੈ ਕੇ ਇੱਕ ਮੌਲੀ ਦੇ ਨਾਲ ਆਪਣੀ ਗੰਢ ਬੰਨ੍ਹ ਕੇ ਆਪਣੀ ਅਰਜੀ ਮੰਗ ਲਓ ਤੇ ਆਪਣੇ ਘਰ ਦੇ ਮੰਦਿਰ ਵਿੱਚ ਰੱਖ ਦਿਓ। ਤੇ ਸਿੱਧੀ ਆਪਣੇ ਜਿੰਨੇ ਵੀ ਆਪਣੇ ਜੋ ਵੀ ਤੁਹਾਡੇ ਮਨ ਵਿੱਚ ਇਹ ਚੀਜ਼ ਉਹ ਤੁਸੀਂ ਮੰਗੋ ਤੇ ਆਪਣਾ ਧਿਆਨ ਬਾਬਾ ਸ਼ਾਮ ਵਾਲਾ ਲਗਾਓ। ਜਦੋਂ ਤੁਹਾਡੀ ਅਰਜੀ ਕਬੂਲ ਹੋ ਜੇ, ਅਰਜੀ ਮੰਨੀ ਜਾਵੇ, ਉਦੋਂ ਤੁਸੀਂ ਖਾਟੂ ਸ਼ਾਮ ਜਾਓ, ਉਹ ਨਾਰੀਅਲ ਲੈ ਕੇ ਜਾਓ ਤੇ ਆਪਣੀ ਸੁੱਖਨ ਪੂਰੀ ਕਰਕੇ ਆਓ। ਹੰਡਰਡ ਪਰਸੈਂਟ ਤੁਹਾਡੀ ਅਰਜੀ ਜ਼ਰੂਰ ਪੂਰੀ ਹੋਏਗੀ, ਪਰ ਦਿਲ ਤੋਂ ਲਗਾਉਣਾ। ਜੇ ਤੁਸੀਂ ਕਹੋਗੇ ਇਸ ਤਰ੍ਹਾਂ ਬਣ ਕੇ ਜਲਦੀ ਰੱਖਤਾ ਤੇ ਉਹ ਚੀਜ਼ ਨਹੀਂ ਹੋਣੀ। ਦਿਲੋਂ ਲਗਾਓ ਜੋ ਤੁਹਾਡੇ ਮਨ ਦੇ ਵਿੱਚ ਹੈ, ਪੂਰੇ ਇੱਕ ਭਜਨ ਗਾ ਕੇ ਬਾਬਾ ਜੀ ਨੂੰ ਸੁਣਾਓ, ਨਾਰੀਅਲ ਦੇ ਨਾਲ ਇੱਕੀ ਰੁਪਏ ਰੱਖ ਕੇ ਮੌਲੀ ਨਾਲ ਬੰਨ੍ਹ ਕੇ ਰੱਖੋ, ਜ਼ਰੂਰ ਅਰਜੀ ਕਬੂਲ ਹੋਏਗੀ ਤੁਹਾਡੀ, ਪੂਰੀ ਹੋਏਗੀ, ਜ਼ਰੂਰ ਹੋਏਗੀ।
ਜੈ ਸ਼੍ਰੀ ਸ਼ਾਮ।
ਸੋ ਗੱਲਬਾਤ ਕੀਤੀ ਹੈ ਜੀ, ਖਾਟੂ ਸ਼ਾਮ ਜੀ ਦੇ ਭਜਨ ਗਾਉਂਦੇ ਨੇ ਤੇਜੀ ਬ੍ਰਦਰ, ਬੜੀ ਕਿਰਪਾ ਜੀ। ਉਹਨਾਂ ਨੇ ਕਿਹਾ ਅਰਜੀ ਲਗਾਣੀ ਹੈ ਤੇ ਹਰ ਇੱਕ ਕੰਮ ਜਿਹੜੇ ਨੇ ਰੁਕੇ ਹੋਏ ਵੀ ਸਾਰੇ ਕੰਮ ਪੂਰੇ ਸੰਪੂਰਨ ਹੋ ਜਾਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿੰਨੇ ਵੀ ਖਾਟੂ ਸ਼ਾਮ ਜੀ ਦੇ ਦੀਵਾਨੇ ਨੇ, ਉੱਥੋਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ। ਸਾਰਿਆਂ ਨੂੰ ਸਾਡੀ ਟੀਮ ਵੱਲੋਂ ਜੈ ਸ਼੍ਰੀ ਰਾਮ, ਜੈ ਖਾਟੂ ਸ਼ਾਮ ਜੀ ਕੀ।
ਤੇਰੇ ਕੋਲ ਨੰਬਰ ਹੈਗਾ ਤੇ ਫੋਨ ਕਰਾਂਗੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।